ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਕੱਚੇ ਚੌਲਾਂ ਤੋਂ ਡੋਕਲਾ। ਇਹ ਕੱਚੇ ਚੌਲਾਂ ਦਾ ਡੋਕਲਾ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਵੀ ਬਹੁਤ ਹੀ ਸਵਾਦ ਲੱਗਦਾ ਵਾ। ਜੇ ਘਰ ਵਿੱਚ ਜਦੋਂ ਸੂਜੀ ਜਾਂ ਬੇਸਨ ਜਾਂ ਕੋਈ ਚੀਜ਼ ਨਾ ਹੋਵੇ ਤੇ ਕੱਚੇ ਚੌਲ ਤੇ ਹਰ ਕਿਸੇ ਦੇ ਘਰ ਵਿੱਚ ਹੁੰਦੇ ਹੀ ਆ, ਜੋ ਅਸੀਂ ਮਿੰਟੋ ਮਿੰਟ ਇਹ ਚੀਜ਼ ਲੈ ਕੇ ਬਣਾ ਸਕਦੇ ਹਾਂ। ਛੁੱਟੀ ਵਾਲੇ ਦਿਨ ਬੱਚੇ ਵੀ ਇਹਨੂੰ ਖਾ ਕੇ ਇੰਜੋਏ ਕਰਨਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਕੱਚੇ ਚੌਲਾਂ ਤੋਂ ਡੋਕਲਾ ਬਣਾ ਕੇ ਤਿਆਰ ਕੀਤਾ। 1 ਕੱਪ ਕੱਚੇ ਚਾਵਲ ਲਏ ਆ। ਚਾਵਲ ਤੁਸੀਂ ਕਿਸੇ ਵੀ ਕੁਆਲਿਟੀ ਦੇ ਲੈ ਸਕਦੇ ਜੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਵਾ। ਸਾਫ਼ ਕਰਕੇ ਜਦੋਂ ਇਹਦੇ ਉੱਪਰ ਸਾਫ਼ ਪਾਣੀ ਆਇਆ, ਉਦੋਂ ਤੱਕ ਅਸੀਂ ਇਹਨਾਂ ਚੌਲਾਂ ਨੂੰ ਹੱਥਾਂ ਦੇ ਨਾਲ ਮਲ-ਮਲ ਕੇ ਧੋਤਾ ਤੇ 4-5 ਘੰਟਿਆਂ ਲਈ ਅਸੀਂ ਇਹਨਾਂ ਨੂੰ ਭਿਉਂ ਲਿਆ ਸੀ। ਭਿਉਣ ਦੇ ਨਾਲ ਚੌਲ ਜਿਹੜੇ ਆ ਇੱਕ ਸੌਫਟ ਹੋ ਜਾਂਦੇ ਆ ਤੇ ਇੱਕ ਬਹੁਤ ਵਧੀਆ ਸ਼ਾਈਨ ਜਿਹੀ ਹੋ ਜਾਂਦੀ ਵਿੱਚ ਇਹਨਾਂ ਦੇ ਚੌਲਾਂ ਦੇ, ਚਿੱਟੇ ਚੌਲ ਹੋ ਜਾਂਦੇ ਬਿਲਕੁਲ। ਇਹਦੇ ਵਿੱਚੋਂ ਇਹ ਪਾਣੀ ਜਿਹੜਾ ਸਾਰਾ ਬਾਹਰ ਕੱਢ ਲੈਂਦੇ ਆ। ਮਿਕਸੀ ਦਾ ਇੱਕ ਕੱਪ ਲੈ ਲੈਂਦੇ ਆ, ਉਹਦੇ ਵਿੱਚ ਇਹਨਾਂ ਨੂੰ ਪਾ ਲੈਂਦੇ ਚੌਲ। 1 ਕੱਪ ਬਰੀਕ ਸੂਜੀ ਲਈ ਆ, ਸੂਜੀ ਨੂੰ ਅਸੀਂ ਛਾਣ ਕੇ ਲਿਆ ਵਾ। 1 ਕੱਪ ਹੀ ਦਹੀਂ ਲਵਾਂਗੇ, ਦਹੀਂ ਫਰੈਸ਼ ਲਿਆ ਵਾ। ਦੋ ਕੁ ਹਰੀਆਂ ਮਿਰਚਾਂ, ਇੱਕ ਅਦਰਕ ਦਾ ਟੁਕੜਾ। ਇਹਨੂੰ ਪੀਸ ਲੈਂਦੇ ਆ, ਪਾਣੀ ਨਹੀਂ ਅਸੀਂ ਪਾਉਣਾ। ਪੀਸ ਲਿਆ ਵਾ। ਬੇਟਰ ਨੂੰ ਅਸੀਂ ਸਮੂਥ ਬਣਾਉਣਾ ਵਾ, ਬਿਲਕੁਲ ਵੀ ਇਹਦੇ ਵਿੱਚ ਦਾਣਾ ਨਹੀਂ ਰਹਿਣਾ ਚਾਹੀਦਾ ਤੇ ਚਮਚੇ ਦੇ ਪਿਛਲੀ ਸਾਈਡ ਤੇ ਕੋਟ ਹੋਣਾ ਚਾਹੀਦਾ। ਬਹੁਤ ਹੀ ਵਧੀਆ ਪੀਸ ਕੇ ਤਿਆਰ ਵਾ। ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ। ਨਮਕ ਪਾ ਲਾਂਗੇ ਟੇਸਟ ਅਨੁਸਾਰ, ਥੋੜ੍ਹਾ ਜਿਹਾ ਜੀਰਾ ਪਾਊਡਰ। ਇਹਨੂੰ ਬੇਟਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਨਮਕ ਨੂੰ ਇਹਦੇ ਵਿੱਚ ਤੇ 10-15 ਮਿੰਟ ਲਈ ਅਸੀਂ ਇਹਨੂੰ ਰੈਸਟ ਵਾਸਤੇ ਰੱਖ ਲੈਂਦੇ। ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਚਟਨੀ ਦੀ ਤਿਆਰੀ ਕਰ ਲੈਂਦੇ ਹਾਂ ਅਸੀਂ। 2 ਕੁ ਚਮਚੇ ਤੇਲ ਪਾਵਾਂਗੇ, ਥੋੜ੍ਹਾ ਜਿਹਾ ਜੀਰਾ, ਦੋ ਲਾਲ ਮਿਰਚਾਂ, ਟਮਾਟਰ ਪਾ ਲਾਂਗੇ ਤਿੰਨ ਚਾਰ। ਇਹਨਾਂ ਨੂੰ ਸੌਫਟ ਹੋਣ ਤੱਕ ਪਕਾਵਾਂਗੇ। ਉਹ ਕਵਰ ਕਰ ਦਿੰਦੇ ਆ, ਜਲਦੀ ਸੌਫਟ ਹੋ ਜਾਣਗੇ। ਕਰ ਲੈਂਦੇ ਆ। ਟਮਾਟਰ ਸੌਫਟ ਹੋ ਗਏ ਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਇਹਨੂੰ ਠੰਡਾ ਹੋਣ ਦਿੰਦੇ ਆ। ਠੰਡਾ ਹੋਣ ਤੋਂ ਬਾਅਦ ਇਹਦੀ ਜਿਹੜੀ ਆ ਸਕਿਨ ਉੱਪਰ ਇਹਦੇ, ਇਹ ਅਸੀਂ ਉਤਾਰ ਦਾਂਗੇ ਟਮਾਟਰਾਂ ਦੀ। ਬੇਟਰ ਰੱਖੇ ਨੂੰ 10-15 ਮਿੰਟ ਹੋ ਗਏ ਆ। ਹੁਣ ਅਸੀਂ ਚੈੱਕ ਕਰ ਲੈਂਦੇ ਆ। ਕਾਫੀ ਫੁੱਲ ਗਿਆ ਵਾ, ਅੱਗੇ ਨਾਲੋਂ ਸੰਘਣਾ ਵੀ ਹੋ ਗਿਆ ਬੇਟਰ। ਅੱਧਾ ਕੁ ਚਮਚਾ ਖੰਡ ਦਾ ਪਾ ਲਾਂਗੇ, ਪੀਸੀ ਹੋਈ ਖੰਡ ਦਾ। ਨਮਕ ਅਸੀਂ ਪਹਿਲਾਂ ਵੀ ਪਾ ਲਿਆ ਸੀ। ਅੱਧਾ ਕੁ ਚਮਚਾ ਜੀਰਾ, 2 ਚਮਚੇ ਤੇਲ ਦੇ ਐਡ ਕਰਾਂਗੇ। ਇਹਨੂੰ ਬੇਟਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ।
ਬੈਟਰ ਕਾਫੀ ਗਾੜ੍ਹਾ ਵਾ, 2 ਕੁ ਚਮਚੇ ਪਾਣੀ ਦੇ ਪਾ ਲੈਂਦੇ ਆਂ। ਇੱਕ ਥਾਲੀ ਲਈ ਆ, ਥਾਲੀ ਨੂੰ ਅਸੀਂ ਚੰਗੀ ਤਰ੍ਹਾਂ ਤੇਲ ਲਾ ਕੇ ਗਰੀਸ ਕਰ ਲਿਆ ਸਾਰੀਆਂ ਸਾਈਡਾਂ ਤੋਂ। ਇੱਕ ਇਨੋ ਦਾ ਪੈਕਟ ਲਿਆ ਵਾ, ਇਹਦੇ ਵਿੱਚ 1 ਚਮਚਾ ਹੁੰਦਾ ਵਾ ਇਨੋ ਦਾ, ਉਹਨੂੰ ਅਸੀਂ ਪਾ ਲੈਂਦੇ ਆਂ। ਇਹਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਂ। ਕਾਫੀ ਫੁੱਲ ਗਿਆ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਇਹਨੂੰ। ਥਾਲੀ ਦੇ ਵਿੱਚ ਅਸੀਂ ਟ੍ਰਾਂਸਫਰ ਕਰ ਦਾਂਗੇ। 15-20 ਮਿੰਟ ਤੱਕ ਇਹਨੂੰ ਸਟੀਮ ਦੇ ਲੈਂਦੇ ਆਂ। ਹੱਥਾਂ ਨਾਲ ਹਲਕਾ ਜਿਹਾ ਟੈਪ ਕਰ ਲੈਂਦੇ ਆਂ, ਵਿੱਚ ਕੋਈ ਬਬਲ ਨਾ ਰਵੇ। ਥੋੜ੍ਹਾ ਜਿਹਾ ਅਸੀਂ ਇਹਦੇ ਉੱਪਰ ਪਾਊਡਰ ਛਿੜਕ ਦਾਂਗੇ, ਇਹਦੇ ਨਾਲ ਸੋਹਣਾ ਵੇਖਣ ਦੇ ਵਿੱਚ ਚੰਗਾ ਲੱਗੇਗਾ। ਇਹ ਨਾਸ਼ਤੇ ਨੂੰ ਅਸੀਂ ਜਦੋਂ ਮਰਜ਼ੀ ਬਣਾ ਸਕਦੇ ਆਂ, ਦੁਪਹਿਰ ਵੇਲੇ, ਸ਼ਾਮ ਵੇਲੇ, ਸਵੇਰ ਵੇਲੇ। ਜਦੋਂ ਥੋੜ੍ਹੀ ਬਹੁਤੀ ਭੁੱਖ ਲੱਗੀ ਹੁੰਦੀ ਹੈ ਬੱਚਿਆਂ ਨੂੰ, ਉਦੋਂ ਅਸੀਂ ਇਹਨੂੰ ਬਣਾ ਕੇ ਤੇ ਖਾ ਸਕਦੇ ਆਂ। ਗਰਮ ਰੱਖਿਆ ਵਾ, ਪਾਣੀ ਦੇ ਵਿੱਚ ਅਸੀਂ ਇੱਕ ਸਟੈਂਡ ਰੱਖ ਲਿਆ ਇਸ ਤਰ੍ਹਾਂ ਦਾ, ਕੋਈ ਵੀ ਜਾਲੀ ਰੱਖ ਲਓ, ਤੇ ਇਹਦੇ ਉੱਪਰ ਅਸੀਂ ਥਾਲੀ ਰੱਖ ਦਾਂਗੇ। ਇਹਨੂੰ 15 ਤੋਂ 20 ਮਿੰਟ ਤੱਕ ਅਸੀਂ ਸਟੀਮ ਕਰਾਂਗੇ। ਉੱਪਰੋਂ ਇਹਨੂੰ ਕਵਰ ਕਰ ਦਿੰਦੇ ਆਂ, ਉੱਪਰੋਂ ਕਵਰ ਕਰ ਦਿੰਦੇ ਆਂ। ਚਟਨੀ ਦਾ ਸਮਾਨ ਠੰਡਾ ਹੋ ਗਿਆ ਵਾ, ਇਹਨੂੰ ਹੁਣ ਇੱਕ ਮਿਕਸੀ ਜਾਰ ਦੇ ਵਿੱਚ ਪਾ ਲਾਂਗੇ। ਥੋੜ੍ਹਾ ਜਿਹਾ ਅਸੀਂ ਨਮਕੀਨ ਪਾ ਲਾਂਗੇ ਜਾਂ ਇਹਦੀ ਜਗ੍ਹਾ ਤੇ ਬੂੰਦੀ, ਨਾਰੀਅਲ ਦਾ ਬੁਰਾਦਾ ਪਾ ਲਾਂਗੇ। ਤੁਸੀਂ ਇਹਦੀ ਜਗ੍ਹਾ ਤੇ ਮੂੰਗਫਲੀ ਦੀਆਂ ਗਿਰੀਆਂ ਲੈ ਸਕਦੇ ਜੇ। ਨਮਕ ਟੇਸਟ ਅਨੁਸਾਰ, ਜੀਰਾ ਪਾਊਡਰ। ਬਿਨਾਂ ਪਾਣੀ ਤੋਂ ਅਸੀਂ ਇਹਨੂੰ ਚਟਨੀ ਨੂੰ ਪੀਸ ਲੈਂਦੇ ਆਂ। ਚਟਨੀ ਨੂੰ ਅਸੀਂ ਪੀਸ ਲਿਆ ਵਾ, ਇੱਕ ਬਾਉਲ ਦੇ ਵਿੱਚ ਕੱਢ ਲੈਂਦੇ। ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਈ। 15-20 ਮਿੰਟ ਹੋ ਗਏ ਆ ਨਾਸ਼ਤਾ ਬਣਦੇ ਨੂੰ, ਚੈੱਕ ਕਰ ਲੈਂਦੇ ਆਂ। ਤੁਸੀਂ ਵੇਖ ਸਕਦੇ ਜੇ, ਇਹ ਬਹੁਤ ਹੀ ਵਧੀਆ ਫੁੱਲ ਕੇ ਤਿਆਰ ਹੋਇਆ ਵਾ, ਬਿਲਕੁਲ ਵੀ ਨਹੀਂ ਲੱਗਾ। ਇਸ ਤਰ੍ਹਾਂ ਅਸੀਂ ਇਹਨੂੰ ਚੈੱਕ ਕਰ ਲਾਂਗੇ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਆਂ ਤੇ ਇਹਨੂੰ ਠੰਡਾ ਹੋਣ ਦਿੰਦੇ ਆਂ ਤੇ ਇਹਦਾ ਤੜਕਾ ਤਿਆਰ ਕਰ ਲਾਂਗੇ। ਕੜਾਹੀ ਦੇ ਵਿੱਚੋਂ ਅਸੀਂ ਇਹਨੂੰ ਬਾਹਰ ਕੱਢ ਲਿਆ ਥਾਲੀ ਨੂੰ। ਇਹ ਥਾਲੀ ਸਾਡੀ ਨਾ ਵਿੱਚ ਟੇਢੀ ਹੋ ਗਈ ਸੀ, ਉਹਦੇ ਕਰਕੇ ਇੱਕ ਸਾਈਡ ਤੇ ਜ਼ਿਆਦਾ ਹੋ ਗਿਆ ਤੇ ਇੱਕ ਸਾਈਡ ਤੇ ਘੱਟ ਹੋਇਆ। ਸਾਈਡਾਂ ਤੋਂ ਇਹਨੂੰ ਲਾਹ ਲੈਂਦੇ, ਇਹਦੇ ਪੀਸ ਕਰ ਲਾਂਗੇ। ਬਹੁਤ ਹੀ ਵਧੀਆ ਇਹ ਨਾਸ਼ਤਾ ਬਣ ਕੇ ਤਿਆਰ ਹੋਇਆ। 2 ਕੁ ਚਮਚੇ ਤੇਲ ਪਾ ਲਾਂਗੇ। ਤੇਲ ਗਰਮ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਰਾਈ, ਕੜ੍ਹੀ ਪੱਤਾ, ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਹਲਕਾ ਜਿਹਾ ਸੌਟੇ ਕਰ ਲਾਂਗੇ। ਇਹ ਵਾਲਾ ਤੜਕਾ ਅਸੀਂ ਵਿੱਚੋਂ 1 ਚਮਚਾ ਚਟਨੀ ਦੇ ਵੀ ਪਾ ਲਾਂਗੇ। ਥੋੜ੍ਹਾ ਜਿਹਾ ਪਾਣੀ, ਜਿਸ ਤਰ੍ਹਾਂ ਅਸੀਂ ਢੋਕਲੇ ਨੂੰ ਤੜਕਾ ਲਾਉਂਦੇ ਹਾਂ ਉੱਪਰੋਂ ਦੀ, ਉਸ ਤਰੀਕੇ ਨਾਲ ਥੋੜ੍ਹੀ ਜਿਹੀ ਖੰਡ ਪਾ ਲਾਂਗੇ। ਇਹਨੂੰ ਉਬਾਲਾ ਆਉਣ ਦਿੰਦੇ ਪਾਣੀ ਨੂੰ। ਬਹੁਤ ਹੀ ਵਧੀਆ ਢੋਕਲੇ ਦੀ ਤਰ੍ਹਾਂ ਬਣ ਕੇ ਤਿਆਰ ਹੋਇਆ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਸੌਫਟ ਤੇ ਸਪੌਂਚੀ ਬਣਿਆ, ਜਾਲੀਦਾਰ। ਆਹ ਵੇਖੋ, ਅੰਦਰ ਤੱਕ ਜਾਲੀ ਬਣੀ ਹੈ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਉੱਪਰ ਹੁਣ ਅਸੀਂ ਇਹਦੇ ਤੜਕਾ ਪਾ ਲੈਂਦੇ, ਸਾਰੇ ਨੂੰ ਚੰਗੀ ਤਰ੍ਹਾਂ ਤੜਕਾ ਪਾ ਲੈਂਦੇ। ਬਹੁਤ ਹੀ ਟੇਸਟੀ ਨਾਸ਼ਤਾ ਬਣ ਕੇ ਤਿਆਰ ਹੋਇਆ, ਤੁਸੀਂ ਵੇਖ ਸਕਦੇ ਜੀ। ਬਹੁਤ ਹੀ ਸਪੌਂਚੀ ਹੈ, ਇੱਕਦਮ ਜੂਸੀ ਬਣ ਕੇ ਤਿਆਰ ਹੋਇਆ। ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੈ। ਜਿਸ ਤਰ੍ਹਾਂ ਅਸੀਂ ਬੇਸਣ ਦਾ ਜਾਂ ਸੂਜੀ ਦਾ ਢੋਕਲਾ ਬਣਾ ਕੇ ਤਿਆਰ ਕਰਦੇ ਹਾਂ, ਉਸੇ ਤਰੀਕੇ ਦਾ ਇਹ ਕੱਚੇ ਚੌਲਾਂ ਦਾ ਢੋਕਲਾ ਬਣ ਕੇ ਤਿਆਰ ਹੋਇਆ। ਨਾਲ ਅਸੀਂ ਇਹਦੇ ਚਟਨੀ ਨੂੰ ਸਰਵ ਕੀਤਾ। ਚਟਨੀ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।